ਤੁਸੀਂ ਗੌਰ ਕੀਤਾ ਹੋਵੇਗਾ, ਜਿਸ ਨਗਰੀ 'ਚ ਰੱਬ ਨੇ ਆਉਣਾ ਹੋਵੇ, ਉਸ ਨਗਰੀ, ਉਸ ਪਿੰਡ ਵਿੱਚ ਪਹਿਲਾਂ ਹੀ ਸਾਧੂ ਹੋਕਾ ਦੇਣਾ ਸ਼ੁਰੂ ਕਰ ਦਿੰਦੇ ਆ ਕਿ ਭਲਿਓ ਲੋਕੋ, ਰੱਬ ਰੱਬ ਕਰਿਆ ਕਰੋ, ਇੱਕ ਦਿਨ ਰੱਬ ਜ਼ਰੂਰ ਆਏਗਾ। ਤੇ ਸ਼ਾਹ ਤਲਾਈਆਂ ਦੀ ਨਗਰੀ ਵਿੱਚ ਇੱਕ ਸਾਧੂ ਪੌਣਾਹਾਰੀ ਬਾਬਾ ਜੀ ਦੇ ਪਹੁੰਚਣ ਤੋਂ ਪਹਿਲਾਂ ਹੋਕਾ ਦਿੰਦਾ ਹੈ ਕਿ ਸ਼ਾਹ ਤਲਾਈਆਂ ਦੇ ਲੋਕੋ, ਰੱਬ ਰੱਬ ਕਰਿਆ ਕਰੋ, ਇੱਕ ਦਿਨ ਰੱਬ ਖੁਦ ਤਲਾਈਆਂ ਚੱਲ ਕੇ ਆਏਗਾ। ਤੇ ਜਦੋਂ ਰਤਨੋ ਦਾ ਦਰਵਾਜ਼ਾ ਆਉਣਾ ਤੇ ਰਤਨੋ ਦਾ ਦਰਵਾਜ਼ਾ ਖੜਕਾਣਾ, ਖੜਕਾ ਕੇ ਕਹਿਣਾ, ਰਤਨੋ, ਮੈਂ ਪੂਰੀ ਤਲਾਈਆਂ 'ਚ ਕਿਸੇ ਦਾ ਦਰਵਾਜ਼ਾ ਨਹੀਂ ਖੜਕਾਉਂਦਾ, ਤੇਰਾ ਖੜਕਾਉਣਾ, ਇਸ ਕਰਕੇ ਕਿ ਤੇਰੇ ਘਰੇ ਰੱਬ ਨੇ ਰੁਕਣਾ ਏ, ਤੇਰੇ ਘਰੇ ਰੱਬ ਨੇ ਰੁਕਣਾ ਏ, ਤੂੰ ਜ਼ਿਆਦਾ ਰੱਬ ਰੱਬ ਕਰਿਆ ਕਰ। ਹੁਣ ਰਤਨੋ ਨੂੰ ਸਮਝ ਨਹੀਂ ਆਈ। ਉਹ ਸਾਧੂ ਜੰਗਲ ਜਾ ਕੇ ਬਹਿ ਜਾਂਦਾ ਸੀ, 5-10 ਦਿਨ ਬਾਅਦ ਆਉਂਦਾ ਸੀ, ਫਿਰ ਹੋਕਾ ਦਿੰਦਾ ਸੀ, ਫਿਰ ਜੰਗਲ ਚਲਾ ਜਾਂਦਾ ਸੀ, ਆਉਂਦਾ ਸੀ, ਚਲਾ ਜਾਂਦਾ ਸੀ। ਇੱਕ ਦਿਨ ਪੌਣਾਹਾਰੀ ਬਾਬਾ ਜੀ ਰਤਨੋ ਦੇ ਦਰਵਾਜ਼ੇ ਤੇ ਪਹੁੰਚੇ। ਕਹੋ ਜੈ ਬਾਬੇ ਦੀ, ਜ਼ੋਰ ਨਾਲ ਕਹੋ। ਰਤਨੋ ਦੇ ਦਰਵਾਜ਼ੇ ਤੇ ਪਹੁੰਚੇ, ਦੋ ਚਾਰ ਗੱਲਾਂ ਕੀਤੀਆਂ, ਚਲੇ ਗਏ ਜੰਗਲਾਂ 'ਚ। ਰਤਨੋ ਬਾਬਾ ਜੀ ਨੂੰ ਵੇਖ ਕੇ ਆਪਣੇ ਘਰ ਜੋਗੀ ਨਹੀਂ ਰਹੀ, ਦਰਵਾਜ਼ਾ ਖੋਲ ਕੇ ਬਾਹਰ ਭੱਜ ਪਈ। ਤੇ ਪਹਿਲਾਂ ਜੰਗਲ 'ਚ ਪੌਣਾਹਾਰੀ ਬਾਬੇ ਦੇ ਪਿੱਛੇ ਨਹੀਂ ਗਈ, ਉਸ ਸਾਧੂ ਕੋਲ ਗਈ ਜਿਹੜਾ ਸਾਧੂ ਕਹਿੰਦਾ ਸੀ ਰੱਬ ਆਏਗਾ। ਉਹ ਸਾਧੂ ਦੇ ਡੇਰੇ ਤੇ ਜਾ ਕੇ ਕਹਿੰਦੀ, ਬਾਬਾ ਜੀ, ਰੱਬ ਤੇ ਕੋਈ ਨਹੀਂ ਆਇਆ, ਇੱਕ ਨਿੱਕਾ ਜਿਹਾ ਬੱਚਾ ਆਇਆ ਏ, ਇੱਕ ਨਿੱਕਾ ਜਿਹਾ ਬੱਚਾ ਆਇਆ ਏ, ਦੋ ਚਾਰ ਗੱਲਾਂ ਕੀਤੀਆਂ, ਚਲਾ ਗਿਆ, ਪਰ ਉਹਦੇ ਚਿਹਰੇ 'ਚ ਰੱਬ ਦਾ ਭੁਲੇਖਾ ਪੈਂਦਾ ਸੀ। ਉਹ ਬੱਚਾ ਕੌਣ ਹੈ? ਤੇ ਉਹ ਸਾਧੂ ਕਹਿੰਦੇ, ਰਤਨੋ, ਖੁਸ਼ੀ ਮਨਾ, ਜਿਹੜੇ ਰੱਬ ਦਾ ਹੋਕਾ ਮੈਂ ਇੰਨੇ ਚਿਰਾਂ ਤੋਂ, ਸਦੀਆਂ ਤੋਂ ਦੇ ਰਿਹਾ ਸੀ, ਉਹ ਤਲਾਈਆਂ ਪਹੁੰਚ ਚੁੱਕਾ ਏ। ਉਹ ਰੱਬ ਨੇ ਤੇਰਾ ਕੁੰਡਾ ਖੜਕਾ ਦਿੱਤਾ ਏ, ਉਹ ਰੱਬ ਤੇਰੇ ਦਰਵਾਜ਼ੇ ਆ ਚੁੱਕਾ ਏ। ਰਤਨੋ ਕਹਿੰਦੀ, ਉਹ ਕੌਣ ਹੈ? ਉਹ ਕੌਣ ਹੈ? ਉਦੋਂ ਉਹ ਸਾਧੂ ਨੇ ਰਤਨੋ ਨੂੰ ਕਿਹਾ, ਕੀ ਕਿਹਾ? ਤੇਰੇ ਬੂਹੇ ਆਇਆ ਜੋਗੀ, ਤੇਰੇ ਬੂਹੇ ਆਇਆ ਜੋਗੀ ਕੋਹੇ ਨੂਰ ਰਤਨੋ, ਤੇਰੇ ਬੂਹੇ ਆਇਆ ਜੋਗੀ ਕੋਹੇ ਨੂਰ ਰਤਨੋ, ਜਿਹਦੇ ਕਰਕੇ ਤੂੰ ਹੋਣਾ, ਜਿਹਦੇ ਕਰਕੇ ਤੂੰ ਹੋਣਾ ਮਸ਼ਹੂਰ ਰਤਨੋ, ਤੇਰੇ ਬੂਹੇ ਆਇਆ ਜੋਗੀ ਕੋਹੇ ਨੂਰ ਰਤਨੋ।